ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਅੱਜ ਉਹ ਜਿਹੜੀ ਪਹਿਲਾਂ ਵੀਡੀਓ ਪਾਈ ਹੈ, ਉਹਦਾ ਤਰੀਕਾ ਬੋਲ ਕੇ ਦੱਸਣ ਲੱਗੀ ਹਾਂ। ਪਸੰਦ ਆਵੇ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ। ਵੈਸੇ ਬਹੁਤ ਪਿਆਰ ਦਿੱਤਾ ਉਸ ਵੀਡੀਓ ਨੂੰ ਤੁਸੀਂ। ਆਹ ਦੇਖੋ, ਇਹ ਪਿਛਲੇ ਪਾਸੇ ਦੀ ਚੋਣ ਪਾਈ ਹੋਈ ਹੈ। ਇਹਦੇ ਤੋਂ 16 ਇੰਚ ਲੈ ਲੈਣਾ। 16 ਇੰਚ ਹੈਗਾ। ਇੱਥੇ ਕੱਟ ਦਾ ਨਿਸ਼ਾਨ ਲਾਇਆ ਹੋਇਆ, ਦੇਖੋ। ਇਹਨੂੰ ਪਿੱਛੇ ਛੱਡ ਕੇ ਇੱਥੋਂ ਚੋਣ ਚੱਕਣੀ ਹੈ, ਇਸ ਥਾਂ ਤੋਂ। ਠੀਕ ਹੈ ਜੀ। ਤੁਹਾਨੂੰ ਆਹ ਦੇਖੋ, ਪਿਛਲੀ ਝੋਲੀ ਤੋਂ ਲੈ ਕੇ 16 ਇੰਚ ਦਾ ਨਿਸ਼ਾਨ ਲਾਇਆ ਹੋਇਆ ਇਸ ਥਾਂ ਤੇ। ਇੱਥੋਂ ਇੱਕ ਵਾਢੇ ਤੋਂ ਚੋਣ ਚੱਕਣੀ ਹੈ। ਆਹ ਦੇਖੋ, ਪੌਂਚੇ ਦੇ ਕਰੀਜ਼ ਵਾਲਾ ਨਿਸ਼ਾਨ ਹੈ ਇਹ। ਇਹਨੂੰ ਚੋਣ ਨੂੰ ਥੋੜ੍ਹਾ ਜਿਹਾ ਇੱਧਰ ਨੂੰ ਵਧਾ ਕੇ ਬਾਹਰ ਨੂੰ ਕੱਢ ਕੇ ਰੱਖਣਾ ਇੱਕ ਦੋ ਸੂਤ, ਵੀ ਫਿਰ ਪੌਂਚੇ ਦੇ ਉੱਤੇ ਨਹੀਂ ਡਿੱਗਦਾ ਵਾ ਇਹ। ਬਾਕੀ ਮੈਂ ਚੋਣਾਂ ਸਾਰੀਆਂ ਪਾ ਕੇ ਦਿਖਾਉਣੀ ਹੈ ਵੀਰੇ। ਹੁਣ ਆਹ ਅਗਲੀ ਝੋਲੀ ਦੀ ਸਿਉਣ ਆ ਗਈ। ਇੱਥੋਂ ਇਹਨੂੰ ਚੋਣ ਨੂੰ ਇਸ ਤਰ੍ਹਾਂ ਚੱਕ ਲੈਣਾ। ਇਹ ਤਾਂ ਸਾਰੇ ਵੈਸੇ ਪਾਉਂਦੇ ਹੀ ਆ, ਮੈਂ ਇੱਕ ਵਾਲੋਂ ਹੀ ਚੱਕਦੀ, ਮੈਂ ਨਹੀਂ ਦੂਸਰੋਂ ਚੱਕਦੀ ਵੀ ਉੱਧਰੋਂ ਪਲਟ ਕੇ ਦੂਜੇ ਪਾਸੇ ਰੱਖਿਆ ਜਾਂ ਉੱਧਰੋਂ ਚੱਕ ਲਿਆ ਤਾਂ। ਹਾਂਜੀ, ਆਹ ਦੇਖੋ, ਸਾਰੀਆਂ ਚੋਣਾਂ ਪੈ ਗਈਆਂ, ਪਈਆਂ ਵੀ ਬਿਲਕੁਲ ਬਰੋਬਰ ਹੈਗੀਆਂ, ਅੱਗੇ ਪਿੱਛੇ ਹੈ ਨਹੀਂ ਗੀਆਂ। ਆਹ ਮਗਰਲਾ ਪਾਸਾ ਹੋ ਗਿਆ, ਆਹ ਝੋਲੀ ਦਾ ਜੁਆਇੰਟ ਹੋ ਗਿਆ। ਪਹਿਲਾਂ ਵਾਲੀ ਵੀਡੀਓ ਨੂੰ ਮੇਰੇ ਨੂੰ ਬਹੁਤ ਪਿਆਰ ਮਿਲਿਆ, ਉਸੇ ਤਰ੍ਹਾਂ ਇਸ ਵੀਡੀਓ ਨੂੰ ਪਿਆਰ ਦਿਓ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵੀਡੀਓ ਲੰਬੀ ਬਣਦੀ ਹੈ, ਇੰਨੀ ਹਜੇ ਮੈਂ ਪਾ ਨਹੀਂ ਸਕਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।